ਜੇਬ ਚ ਚਾਬੀ ਆ ਦੋਸਤੋ, ਆਹ ਦੇਖੋ ਇਹ ਮਾਰ।
ਜੀ, ਮੈਂ ਕਿਹਾ ਸੀ ਵੀ ਅਗਲਾ ਅਪਡੇਟ ਮੈਂ ਤੁਹਾਨੂੰ ਦੱਸੂਗਾ। ਆ ਮੇਰੀ ਮੋਟਰ ਹੈ, ਆ ਨੌਕਰ ਇਹਦਾ, ਇਹਨੇ ਆਹ ਮੇਰੀ ਮੋਟਰ ਦੇ ਉੱਤੇ, ਆ ਮੇਰੀ ਮੋਟਰ ਹੈ, ਦਰਵਾਜ਼ਾ ਏ, ਇਹ ਮੇਰਾ ਕੋਠਾ ਏ।
ਆਹ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ। ਸਰ ਪੁਲਿਸ ਕਰਾ ਰਹੀ ਆ ਦੋਸਤੋ, ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਸੀ ਵੀ ਅਗਲਾ ਅਪਡੇਟ ਮੈਂ ਤੁਹਾਨੂੰ ਦੱਸੂਗਾ। ਇਹ ਦਵਿੰਦਰ ਸਿੰਘ ਭੋਲਾ, ਇਹਨੇ ਆ ਮੇਰੀ ਮੋਟਰ ਹੈ, ਆ ਨੌਕਰ ਇਹਦਾ, ਇਹਨੇ ਆਹ ਮੇਰੀ ਮੋਟਰ ਦੇ ਉੱਤੇ, ਆ ਮੇਰੀ ਮੋਟਰ ਹੈ, ਦਰਵਾਜ਼ਾ ਏ, ਇਹ ਮੇਰਾ ਕੋਠਾ ਏ।
ਸਤਿਕਾਰ ਦੋਸਤੋ,
ਇਹ ਇੱਥੇ ਇਹ ਮੈਂ ਹੁਣੇ ਸਬਜ਼ੀਆਂ ਲਾਈਆਂ ਤੇ ਇਹਨੇ ਇਹ ਸਬਜ਼ੀਆਂ ਲਾ ਕੇ ਮੇਰੀਆਂ ਸਬਜ਼ੀਆਂ ਦੇ ਵਿੱਚ ਪਾਣੀ ਦੁਬਾਰਾ ਪਾ ਕੇ ਇਹ ਇੱਥੇ ਇਹ ਬੂਟੇ ਲਾ ਰਿਹਾ।
ਆ ਬੁੱਗਾ
ਇਹ ਇਹ ਇੱਥੇ ਇਹ ਬੂਟੇ ਲਾ ਰਿਹਾ ਹੈ। ਇਹ ਮੇਰਾ ਬੋਰ ਹੈ, ਇਹ ਬੋਰ ਹੈ, ਇਹ ਮੇਰਾ ਚਬੱਚਾ ਏ, ਇਹ ਮੇਰਾ ਚਬੱਚਾ ਏ, ਇਹ ਮੇਰਾ ਇਹ ਮੇਰਾ ਇਹ ਮੇਰਾ ਟਰਾਂਸਫਾਰਮਰ ਹੈ, ਇਹ ਮੇਰਾ ਟਰਾਂਸਫਾਰਮਰ ਹੈ, ਇਹ ਮੇਰਾ ਚਬੱਚਾ ਏ, ਇਹ ਮੇਰਾ ਇਹ ਚਬੱਚਾ ਏ।
ਨੇ ਆਪਣੇ ਅੰਬ ਲਾਏ ਆ ਬੁੱਗੇ ਨੇ ਇੱਥੋਂ। ਦੋਸਤੋ, ਆ ਬੁੱਗੇ ਨੇ ਇੱਥੋਂ ਮੇਰੇ ਚਾਰ ਵਾਰੀ ਮੇਥੇ ਪੱਟਿਆ। ਮੇਰੇ ਦੋਸਤੋ, ਆ ਬੁੱਗੇ ਨੇ ਕਿਹਾ ਮੇਰਾ ਖੇਤ ਆ, ਸਾਰੇ ਨੂੰ ਪੁੱਛਿਆ ਜਾਵੇ ਆ ਕਣਕ ਕਿਹਦੀ ਹੈ, ਆ ਕਣਕ ਕਿਹਦੀ ਆ ਸਰ ਬੁੱਗੇ। ਆ ਦੋਸਤੋ, ਪੁੱਛਿਆ ਜਾਵੇ ਵੀ ਆ ਕਣਕ ਕਿਹਦੀ ਹੈ।
ਇਹ ਬੰਦਾ ਇਹ ਬੰਦਾ ਜਿਹੜਾ ਹੈਗਾ ਆ ਆ ਇੱਥੇ ਇਹ ਬੂਟੇ ਲਾਉਣ ਦੀ ਇਹ ਗੱਲ ਕਰ ਰਿਹਾ ਹੈ।
ਦੋਸਤੋ, ਆ ਬੁੱਗੇ ਨੂੰ ਪੁੱਛਿਆ ਜਾਵੇ ਵੀ ਆ ਕਣਕ ਕਿਹਦੀ ਹੈ।
ਮੈਂ ਹੁਣੇ ਥਾਣੇ ਜਾਣਾ ਦੁਬਾਰਾ।
ਦੋਸਤੋ, ਬੁੱਗੇ ਦੀ ਜਿਹੜੀ ਹੈਗੀ ਆ, ਆ ਗੇਤੀ ਕਣਕ ਆ ਦੋਸਤੋ, ਆ ਦੋਸਤੋ ਕਣਕ ਗੇਤੀ ਆ ਬੁੱਗੇ ਦੀ।
ਫੇਸਬੁੱਕ ਵਾਲੇ ਬੰਦਿਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇੰਨਾ ਧੱਕਾ, ਇੰਨਾ ਧੱਕਾ, ਇੰਨਾ ਧੱਕਾ।
ਆ ਬੁੱਗੇ ਦਾ ਹੰਕਾਰ ਦੇਖੋ ਦੋਸਤੋ, ਆ ਬੁੱਗੇ ਦਾ ਹੰਕਾਰ, ਆ ਬੁੱਗੇ ਦਾ ਹੰਕਾਰ।
ਆ ਮੇਰਾ ਬੋਰ, ਆ ਮੇਰਾ ਬੋਰ, ਆ ਮੇਰਾ ਬੋਰ ਦੇਖ ਲਓ, ਇਹ ਮੇਰਾ ਚਬੱਚਾ ਹੈ, ਆ ਮੇਰਾ ਇਹ ਮੇਰਾ ਟਰਾਂਸਫਾਰਮਰ ਹੈ।
ਮੇਰੀ ਲਾਈਨ 'ਚ, ਮੇਰੀ ਲਾਈਨ 'ਚ ਜੁਦਾ ਹੋਣ ਤੋਂ ਜੁਦਾ ਹੋਣ ਤੋਂ ਪਹਿਲਾਂ ਦੋਸਤੋ, ਜੁਦਾ ਹੋਣ ਤੋਂ ਪਹਿਲਾਂ ਬੋਰ ਹੈ ਇਹ ਮੇਰੀ ਲਾਈਨ ਆ ਦੋਸਤੋ।
ਇਹਦਾ ਟਰਾਂਸਫਾਰਮਰ ਜਿਹੜਾ ਹੈਗਾ ਮੈਂ ਦਿਖਾਉਣਾ ਹੁਣੇ ਹੀ। ਇਹ ਜਿਹੜਾ ਇਹ ਬੋਰ ਹੈ, ਇਹ ਸਾਂਝਾ ਬੋਰ ਹੈ, ਇਹ ਬੋਰ ਇਹ ਸਾਂਝਾ ਬੋਰ ਹੈ।
ਇਹ ਦੋਸਤੋ ਇੱਥੇ ਤਿੰਨ ਬੋਰ ਹੈ। ਇਹ ਸਰ ਜੁਦਾ ਹੋਣ ਤੋਂ ਪਹਿਲਾਂ ਇੱਥੇ ਤਿੰਨ ਬੋਰ ਸੀਗੇ।
ਇਹਦੇ ਵਿੱਚ ਇਹ ਮੇਰਾ ਵੀ ਹਿੱਸਾ ਏ। ਇਸ ਇਹ ਬੋਰ ਇਹਨਾਂ ਦਾ ਏ, ਇਹ ਬੋਰ ਇਹਨਾਂ ਦਾ ਏ।
ਇਹ ਜੁਦਾ ਹੋਣ ਤੋਂ ਪਹਿਲਾਂ ਤਿੰਨ ਬੋਰ ਸੀ ਦੋਸਤੋ।
ਇਹਨਾਂ ਦੇ ਦੋਨੇ ਟਰਾਂਸਫਾਰਮਰ ਜਿਹੜੇ ਹੈ, ਇਹ ਦੋਨੇ ਟਰਾਂਸਫਾਰਮਰ ਇਹਨਾਂ ਦੇ ਇਹ ਨੇ, ਇਹ ਦੋਹੇ ਟਰਾਂਸਫਾਰਮਰ ਨੇ ਇਹਨਾਂ ਦੇ।
ਹੰਕਾਰ ਦੇਖੋ ਜੀ ਇਹ ਦੋਸਤੋ, ਬੁੱਗੇ ਨੂੰ ਪੁੱਛੋ ਇਹ ਇਹ ਲਾਈਨ ਕਿਹਦੀ ਹੈ।
ਇਹਨਾਂ ਦੇ ਟਰਾਂਸਫਾਰਮਰ ਜਿਹੜੇ ਹੈਗੇ ਇਹ ਲੱਗੇ ਹੋਏ ਆ ਇੱਥੇ।
ਇਹ ਦੋਸਤੋ, ਬੁੱਗੇ ਨੂੰ ਪੁੱਛਿਆ ਜਾਵੇ ਦੋਸਤੋ, ਇਹ ਆਪਣੇ ਖੇਤ ਸਬਜ਼ੀਆਂ ਬੀਜੇ, ਇਹ ਆਪਣੇ ਦੇ ਖੇਤ ਜਾ ਕੇ ਕਿਉਂ ਬੀਜ?
ਇਹ ਇਹਨਾਂ ਨੇ ਸਬਜ਼ੀਆਂ ਬੀਜੀਆਂ ਹੋਈਆਂ, ਇਹਨਾਂ ਸਬਜ਼ੀਆਂ ਦੇ ਵਿੱਚ ਕੋਈ ਦਖਲ ਨਹੀਂ ਹੈ। ਇਹ ਸਬਜ਼ੀਆਂ ਇਹਨਾਂ ਨੇ ਬੀਜੀਆਂ ਹੋਈਆਂ। ਮੈਂ ਆਪਣੀਆਂ ਸਬਜ਼ੀਆਂ ਬੀਜੀਆਂ, ਮੈਂ ਆਪਣੀਆਂ ਸਬਜ਼ੀਆਂ ਇਹ ਬੀਜੀਆਂ, ਮੇਰੀਆਂ ਸਬਜ਼ੀਆਂ ਲਾ ਕੇ ਇਹ ਬੂਟੇ ਲਾਉਣ ਦੀ ਜਿਹੜੀ ਇਹ ਕਰ ਰਿਹਾ।
ਦੋਸਤੋ, ਬੁੱਗਾ ਆਪਣੇ ਖੇਤ ਬੀਜੇ, ਬੁੱਗਾ ਮੇਰੇ ਬੁੱਗਾ ਮੇਰੇ ਖੇਤ ਬੁੱਗਾ ਮੇਰੇ ਖੇਤ 'ਚ ਕਬਜ਼ਾ ਕਰ ਰਿਹਾ ਹੈ।
ਇੱਥੇ ਇਹਨਾਂ ਦੀਆਂ ਸਬਜ਼ੀਆਂ ਬੀਜੀਆਂ, ਇਹਨਾਂ ਦੇ ਵਿੱਚ ਇੱਥੇ ਕੋਈ ਮੇਰਾ ਦਖਲ ਨਹੀਂ ਹੈ, ਇੱਥੇ ਮੇਰਾ ਕੋਈ ਦਖਲ ਨਹੀਂ।
ਇਹ ਮੇਰੀ ਲਾਈਨ ਹੈ, ਪੁੱਛਿਆ ਜਾਵੇ ਦੋਸਤੋ ਵੀ ਆਹ ਕਣਕ ਕਿਹਦੀ ਆ? ਆਹ ਕਣਕ ਕਿਹਦੀ ਆ ਦੋਸਤੋ?
ਇਹ ਬੰਦਾ ਚੰਗੀ ਤਰ੍ਹਾਂ ਪਛਾਣੋ, ਇਹ ਬੰਦਾ ਚੰਗੀ ਤਰ੍ਹਾਂ ਪਛਾਣੋ।
ਇਹ ਕਣਕ ਕਿਹਦੀ ਆ? ਆਹ ਬੰਦੇ ਦੀ ਸ਼ਕਲ ਦੇਖੋ ਦੋਸਤੋ, ਇਹਨੂੰ ਪੁੱਛਿਆ ਜਾਵੇ
ਆਹ ਦੇਖੋ, ਇਹ ਬੋਰ ਇਹਨਾਂ ਦੇ ਨੇ, ਉਹ ਦੋ ਟਰਾਂਸਫਾਰਮਰ ਉੱਥੇ, ਇੱਕ ਟਰਾਂਸਫਾਰਮਰ ਸਾਂਝਾ ਏ, ਇੱਕ ਟਰਾਂਸਫਾਰਮਰ ਇਹਨਾਂ ਦਾ ਏ।
ਇਹਦੀ ਲਾਈਨ ਕਿਹਦੀ ਆ ਦੋਸਤੋ। ਜਿਹੜੀ ਉਹ ਰੇਤੀ ਖੜਕਾ ਮੇਰੀ ਲਾਈਨ ਚ ਆ ਕੇ ਪੰਗੇ ਲੈਂਦਾ ਦੋਸਤੋ, ਇਹ ਮੇਰੀ ਲਾਈਨ ਚ ਪੰਗੇ ਲੈਂਦਾ ਬੁੱਗਾ ਦੋਸਤੋ।
ਉੱਥੇ ਮੇਰਾ ਕੋਈ ਦਖਲ ਨਹੀਂ, ਜਦ ਕਿ ਮੇਰਾ ਜਿਹੜਾ ਹੈਗਾ ਉਸ ਟਰਾਂਸਫਾਰਮਰ ਦੇ ਵਿੱਚ ਹਿੱਸਾ ਨਹੀਂ।
ਇਹ ਹੰਕਾਰੀ ਬੰਦਾ ਛੇ ਕਰੋੜ ਦੀ ਮੇਰੀ ਜ਼ਮੀਨ ਲੈ ਗਿਆ।
ਇਹ ਮੇਰੇ ਪਿੱਛੇ ਪਿੱਛੇ ਆ ਰਿਹਾ ਹੈ, ਇਹ ਮੇਰੇ ਪਿੱਛੇ ਪਿੱਛੇ ਆ ਰਿਹਾ ਹੈ।
ਇਹ ਛੇ ਕਰੋੜ ਜੱਦੀ ਜ਼ਮੀਨ ਲੈ ਗਿਆ ਮੇਰੀ, ਇਹ ਛੇ ਕਰੋੜ ਦੀ ਜ਼ਮੀਨ ਲੈ ਗਿਆ ਬੁੱਗਾ।
ਆ ਜੀ ਜਿਹੜਾ ਇਹ ਸਮਾਨ ਇਹ ਇੱਥੇ ਮੇਰੇ ਮੇਰੇ ਉਹਦੇ ਵਿੱਚ ਲਾਇਆ, ਇਹ ਇਹ ਨਹੀਂ ਮੈਂ ਲੱਗਣ ਦਊਂਗਾ।
ਇਹ ਦੋਸਤੋ ਬੁੱਗਾ ਛੇ ਕਰੋੜ ਦੀ ਜੱਦੀ ਜ਼ਮੀਨ ਲੈ ਗਿਆ ਬੁੱਗਾ, ਜੱਦੀ ਜ਼ਮੀਨ ਲੈ ਗਿਆ ਬੁੱਗਾ, ਜੱਦੀ ਜ਼ਮੀਨ ਲੈ ਗਿਆ ਛੇ ਕਰੋੜ ਦੀ।
ਇਹ ਮੇਰੇ ਇੱਥੇ ਮੈਂ ਬੂਟਾ ਲਾਇਆ, ਮੈਂ ਹੁਣੇ ਹੀ ਥਾਣੇ ਜਾਣਾ। ਮੈਂ ਵੀਡੀਓ ਮੈਂ ਵੀਡੀਓ ਭੇਜੀ ਹੈ ਥਾਣੇਦਾਰ ਨੂੰ, ਮੈਂ ਭੇਜਦਾ ਏ, ਮੈਂ ਭੇਜਦਾ।
ਇਹ ਮੇਰੀ ਲਾਈਨ ਤੇ ਕਬਜ਼ਾ ਕਰਦਾ ਦੋਸਤੋ।
ਇਹ ਮੇਰੇ ਟਰਾਂਸਫਾਰਮਰ ਲੱਗੇ ਨੇ, ਆਹ ਮੇਰੇ ਮੋਟਰ ਹੈ, ਆਹ ਮੇਰਾ ਟਰਾਂਸਫਾਰਮਰ ਲੱਗਿਆ ਹੋਇਆ ਹੈ।
ਦੋਸਤੋ ਇੱਥੇ ਤਿੰਨ ਲੱਗੇ ਆ, ਲੱਗੇ ਹੱਥ ਆਹ ਦੇਖੋ ਦੋਸਤੋ, ਤਿੰਨ ਲੱਗੇ ਆ, ਤਿੰਨ ਤਿੰਨ ਦੋਸਤੋ ਜੁਦਾ ਹੋਣ ਤੋਂ ਪਹਿਲਾਂ ਦੇ ਬੋਰ ਹੈ ਇਹ ਦੋਸਤੋ, ਜੁਦਾ ਹੋਣ ਤੋਂ ਪਹਿਲਾਂ ਦੇ ਬੋਰ ਹੈ।
ਇਹ ਟਰਾਂਸਫਾਰਮਰ ਮੇਰਾ, ਇਹ ਮੇਰਾ ਸਟਾਰਟਰ ਲੱਗਿਆ ਹੋਇਆ। ਇਹ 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 ਸਾਂਝਾ ਟਰਾਂਸਫਾਰਮਰ, ਇਹ ਸਾਂਝਾ ਸਟਾਰਟਰ ਲੱਗਿਆ ਹੋਇਆ।
ਇਹ ਹੰਕਾਰੀ ਬੰਦਾ ਮੇਰੀ ਲਾਈਨ 'ਚ ਕਬਜ਼ਾ,
ਇਹਨੇ ਜੋ ਤਮਾਸ਼ਾ ਮੇਰਾ ਬਣਾਤਾ, ਇਹ ਕੋਈ ਨਹੀਂ, ਫੇਸਬੁੱਕ ਵਾਲੇ ਤਾਂ ਦੇਖਣਗੇ, ਇਹਨਾਂ ਨੂੰ ਜਾਣਕਾਰੀ ਦੇਤੀ।
ਇਹ ਮੇਰੀ ਲਾਈਨ 'ਚ ਕਬਜ਼ਾ ਕਰਦਾ ਦੋਸਤੋ।
ਮੈਂ ਮੈਂ ਹੁਣੇ ਥਾਣੇ ਚੱਲਿਆ, ਮੈਂ ਹੁਣੇ ਚੱਲਿਆ, ਮੈਂ ਹੁਣੇ ਥਾਣੇ ਚੱਲਿਆ,
ਇਹ ਦੋਸਤੋ ਇਹਨੂੰ ਥਾਣੇ ਇਹਨੂੰ ਥਾਣੇ ਦਾ ਹੰਕਾਰ ਹੈ, ਉਹ ਸਾਥ ਮੇਰਾ ਦੋਸਤੋ। ਆ ਮੇਰੀ ਲਾਈਨ ਇਹਨੂੰ ਪੁੱਛਿਆ ਜਾਵੇ ਤੁਸੀਂ ਕਮੈਂਟਾਂ 'ਚ ਦੋਸਤੋ, ਕਮੈਂਟਾਂ 'ਚ ਇਹਨੂੰ ਪੁੱਛੋ ਵੀ ਆਹ ਲਾਈਨ ਕਿਹਦੀ ਆ, ਆਹ ਕਣਕ ਕਿਹਦੀ ਆ, ਇਹਨੂੰ ਪੁੱਛੋ ਕਮੈਂਟਾਂ 'ਚ ਦੋਸਤੋ, ਕਮੈਂਟਾਂ 'ਚ ਪੁੱਛੋ ਵੀ ਆਹ ਲਾਈਨ ਕਿਹਦੀ ਆ ਦੋਸਤੋ, ਇਹਨੂੰ ਪੁੱਛੋ ਵੀ ਜਿਹੜੀ ਉਹ ਰੇਤੀ ਕਣਕ ਹੈ।
ਮੈਂ ਹੁਣੇ ਜਾਣਾ।
ਦੋਸਤੋ ਆ ਲਾਈਵ ਹੈ ਤੁਸੀਂ। ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ, ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ। ਦੋਸਤੋ ਆ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ। ਸਰ ਪੁਲਿਸ ਕਰਾ ਰਹੀ ਆ ਦੋਸਤੋ, ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਹੈ, ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ, ਇਹ ਪੁਲਿਸ। ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਈਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆ ਆ ਖੜਾ, ਇਹਨੇ ਮੇਰੀ ਚਾਬੀ ਖੋਲੀ, ਇਹਦੀ ਜੇਬ 'ਚ ਚਾਬੀ ਆ ਦੋਸਤੋ। ਆ ਦੇਖੋ, ਇਹ ਮਾਰ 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 ਦੋਸਤੋ, ਮਾਰ। ਦੇਖੋ ਦੋਸਤੋ, ਦੇਖੋ ਦੇਖੋ, ਮਾਰ ਮਾਰ, ਕੋਈ ਚੱਕਰ ਨਹੀਂ, ਮਾਰ।